ਕਿਸੇ ਨੂੰ ਮੂੰਹ ਵਿਖਾਉਣ ਜੋਗੇ ਨਹੀਂ ਰਹੇ, ਉਹ ਗੁਰੂਆਂ ਦੇ ਅੱਗੇ ਮੱਥਾ ਟੇਕਣ ਜੋਗਰੇ ਨਹੀਂ ਰਹੇ। ਉਹ ਤੁਹਾਡਾ ਵਜ਼ੀਰ ਖਾਨ ਦੀ ਸੋਚ ਤੇ ਚੱਲਦੇ ਆਏ ਤੁਸੀਂ। ਭਗਵੰਤ ਮਾਨ, ਸਾਨੂੰ ਬਹੁਤ ਤੰਗ ਕੀਤਾ। ਸੁਖਪਾਲ ਸਿੰਘ ਖਹਿਰਾ ਜਿਹੜਾ ਕਟਾਰੂ ਚੱਕ ਵਰਗਿਆਂ ਦੀਆਂ ਵੀਡੀਓ ਸਾਹਮਣੇ ਲੈ ਕੇ ਆਇਆ, ਉੱਥੇ ਤੂੰ ਰਜਾਈ ਲੈ ਕੇ ਸੌਂ ਗਿਆ, ਉੱਥੇ ਸੌਂ ਗਿਆ। ਕਿਸੇ ਨੂੰ ਮੂੰਹ ਵਿਖਾਉਣ ਜੋਗੇ ਨਹੀਂ ਰਹੇ, ਉਹ ਗੁਰੂਆਂ ਦੇ ਅੱਗੇ ਮੱਥਾ ਟੇਕਣ ਜੋਗਰੇ ਨਹੀਂ ਰਹੇ। ਉਹ ਤੁਹਾਡਾ ਵਜ਼ੀਰ ਖਾਨ ਦੀ ਸੋਚ ਤੇ ਚੱਲਦੇ ਆਏ ਤੁਸੀਂ। ਓਏ ਤੁਸੀਂ ਵਜ਼ੀਰ ਖਾਨ ਦੀ ਸੋਚ ਤੇ ਚੱਲਦੇ ਆ। ਤੁਸੀਂ ਸਾਡੇ ਗੁਰੂਆਂ ਦੇ ਬੱਚਿਆਂ ਦੇ ਠੰਡੇ ਬੁਰਜਾਂ 'ਚ ਬਿਠਾਇਆ ਗਿਆ ਸੀ। ਇੱਥੇ ਸੀਆਈਡੀ ਬੈਠੀ ਹੋਊਗੀ। ਮਿੱਤਰੋ, ਧਿਆਨ ਨਾਲ ਸੁਣ ਲਓ ਜੇ ਗੱਲ, ਭਲਾ ਜੀਭ ਵੱਢੀ ਜਾਵੇ, ਅੱਗ ਲੱਗੀ ਜਾਵੇ, ਸੱਚ ਬੋਲਾਂਗੇ। ਆ ਖੜੇ, ਯਾਦ ਰੱਖੋ, ਤੁਸੀਂ ਵੀ ਉਹਨਾਂ ਦੀ ਸੋਚ ਤੇ ਚੱਲਦੇ ਆ। ਇੱਥੇ ਪੁਲਿਸ ਪ੍ਰਸ਼ਾਸਨ ਖੜਾ, ਉਹਨਾਂ ਨੂੰ ਕਹਿਣਾ ਯਾਦ ਰੱਖੋ, ਉਹਨਾਂ ਬੰਦਿਆਂ ਨੂੰ ਵੀ ਅੱਜ ਤੱਕ ਮਹਾਰਾਜ ਦੇ ਦਰਗਾਹ ਦੇ ਵਿੱਚ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ ਜਿਹੜੇ ਜਨਰਲ ਡਾਇਰ ਦੇ ਨਾਲ ਚੱਲਦੇ ਸੀ। ਤੁਸੀਂ ਉਹਨਾਂ ਦੀਆਂ ਸੋਚਾਂ ਤੇ ਚੱਲਦੇ ਆ, ਦੇਣੀਆਂ ਨਹੀਂ ਦੇਣੀਆਂ ਪੈਣੀਆਂ। ਯਾਦ ਰੱਖੋ ਸਾਡੇ ਯੋਧੇ। ਬਸ ਦੋ ਕੁ ਮਿੰਟ ਯਾਰ, ਮੇਰਾ ਇੰਜਨ ਹੀ ਸਟਾਰਟ ਹੋਇਆ ਰੇ। ਇਹ ਭਗਵੰਤ ਮਾਨ, ਸਾਨੂੰ ਬਹੁਤ ਤੰਗ ਕੀਤਾ। ਸੁਖਪਾਲ ਸਿੰਘ ਖਹਿਰਾ ਜਿਹੜਾ ਕਟਾਰੂ ਚੱਕ ਵਰਗਿਆਂ ਦੀਆਂ ਵੀਡੀਓ ਸਾਹਮਣੇ ਲੈ ਕੇ ਆਇਆ, ਉੱਥੇ ਤੂੰ ਰਜਾਈ ਲੈ ਕੇ ਸੌਂ ਗਿਆ, ਉੱਥੇ ਸੌਂ ਗਿਆ। ਅੱਜ ਓਏ ਅੱਜ ਵੀਡੀਓ ਵਿਖਾ ਸਾਨੂੰ, ਅਖੇ ਨੇ ਚੈਨ ਲੁੱਟੀ। ਕੀ ਗੱਲ, ਤੁਹਾਡਾ ਐਮਐਲਏ ਹੈ? ਇਹ ਭਾਨਾ ਸਿੱਧੂ ਹੈ ਜਿਹੜਾ ਕਰੋੜਾਂ ਰੁਪਈਆ ਜਨਤਾ ਤੋਂ ਕਢਾ ਕੇ ਦੇ ਰਿਹਾ ਸੀ। ਓਏ ਤੁਹਾਡਾ ਕੋਈ ਐਮਐਲਏ ਨਹੀਂ ਸੀ ਜਿਹੜਾ ਕੋਈ ਗਾਨੀ ਚੋਰੀ ਕਰਦਾ ਫੜਿਆ ਗਿਆ। ਇਹ ਗੱਲਾਂ ਕਿਹੜੀਆਂ ਕਰਦਾ ਹੈਂ? ਉਹ ਤਾਂ ਆਵੇਂ ਸਾਡੇ ਨਾਲ ਜਮਾਂ ਕਿਸੇ ਹੋਰ ਨਾਲ ਬੋਲੇ।
ਸਵਾਦ ਲਿਆਦਾ ਬੰਦੇ ਨੇ। ਬਹੁਤ ਵਧੀਆ ਬੋਲਿਆ।
ਉਹ ਚਲਾਕ ਸੱਜਣਾ, ਭਗਵੰਤ ਮਾਨ ਪੰਜਾਬ ਦਾ ਰਹੇਗਾ ਤੂੰ।
ਸਾਰੇ ਬੁਲਾਈਆਂ ਤੋਂ ਘੈਂਟ ਆ। ਬਹੁਤ ਬਹੁਤ ਵਧੀਆ ਬੋਲਿਆ।
ਚੜੀ ਜਿੰਨਾਂ ਦੀਆਂ ਉਂਗਲਾਂ ਤੇ ਫਿਰਦੀ ਨਹੀਂ, ਉਹ ਤੈਨੂੰ ਜਾਗ ਦੇਣਗੇ, ਤੈਨੂੰ ਜਾੜ ਕੇ ਧਰਨਗੇ। ਦੋ ਹਜ਼ਾਰ ਸਤਾਈ ਦੇ ਵਿੱਚ ਜਿਵੇਂ ਇੱਕ ਬੋਤਲ ਇੱਥੇ ਚਿੱਬੀ ਹੋਈ ਪਈ ਆ, ਉਹ ਤੇਰੇ 'ਚ ਪਾਣੀ ਨਹੀਂ ਰਹਿਣਾ, ਸੁੱਕ ਜਾਏਗਾ ਜਿਵੇਂ ਤੂੰ ਸੁੱਕ। ਉਹ ਕਿੱਥੇ ਮੂੰਹ ਵਿਖਾਏਗਾ? ਓਏ ਆ ਤੇਰੇ ਲੋਕ ਇੱਥੇ ਬੈਠੇ ਜਿਹੜੇ ਕਦੇ ਪਰਚਿਆਂ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਦੀ ਕਹਿੰਦਾ ਹੁੰਦਾ ਸੀ ਇਹ ਝੂਠੇ ਪਰਚੇ ਆ, ਉਦੋਂ ਇਹ ਉਦੋਂ ਨਾਲ ਸੀ ਨਾ, ਅੱਜ ਉਹਨਾਂ ਪਰਚਿਆਂ ਚ ਆਪ ਅੰਦਰ ਕਰੀ ਜਾਂਦਾ। ਇੱਥੋਂ ਪਤਾ ਲੱਗਦਾ ਗੱਪਾਂ ਦਾ ਇੱਕ ਉਹਦਾ ਗੱਪ ਬਣਾਉਣ ਵਾਲਾ ਇੱਕ। ਮੈਨੂੰ ਇੱਕ ਗੱਲ ਹੋਰ ਯਾਦ ਰੱਖੋ, ਜਿੱਦੇ ਦੀ ਤੇਰੀ ਸਰਕਾਰ ਬਣੀ ਆ ਦੋ ਹਜ਼ਾਰ ਬਾਈ ਤੇ, ਤੁਸੀਂ ਨੋਟ ਕਰੋ ਜੇ, ਉਹਦੇ ਕਿੱਕਰਾਂ ਤੇ ਲੱਗਣੀਆਂ, ਦਰਖਤਾਂ ਤੇ ਲੱਗਣੀਆਂ ਛੋਟੀਆਂ ਮੱਖੀਆਂ ਬੰਦ ਹੋ ਗਈਆਂ। ਪੁੱਛੋ ਕਿਉਂ? ਪੁੱਛੋ। ਉਹ ਇਹਨਾਂ ਦੇ ਬੈਨਰ ਲੱਗੇ ਹੁੰਦੇ ਆ, ਕਿਸੇ ਬੈਨਰ ਤੇ ਜਾਈਏ, ਕਦੇ ਐਨਕਾਂ ਵਾਲਾ ਖੜਾ, ਉਹ ਕਦੇ ਰਾਘਵ ਚੱਢਾ ਖੜਾ। ਉਹ ਦਰਖਤ ਵੀ ਕਹਿੰਦੇ ਸਾਨੂੰ ਸਾਹ ਲੈ ਲੈਣ ਦਿਓ, ਮੇਖਾਂ ਮਾਰ ਮਾਰ ਸਾਡੇ ਤੁਸੀਂ ਆ ਜਵਾੜੇ ਪਾਏ।
ਉਹ ਮੈਂ ਕਹੂੰਗਾ ਭਗਵੰਤ ਮਾਨ ਸਿੰਘ, ਮੈਂ ਸੀਆਈਡੀ ਨੂੰ, ਸਾਡੇ ਸਰਕਾਰੀ ਅਫਸਰਾਂ ਨੂੰ ਬੇਨਤੀ ਕਰਦਾ, ਤੁਹਾਨੂੰ ਜਾਣ ਬੁੱਝ ਕੇ ਆਪਾਂ ਨੂੰ ਇੱਥੇ ਭੁੱਖ ਮਾਰੀ ਦਿੱਤੀ ਤਾਂ ਕਿ ਤੁਸੀਂ ਆਪਦੇ ਨੂੰ ਅੰਦਰ ਕਰ ਦਿਓ। ਅੰਗਰੇਜ਼ਾਂ ਨੇ ਰਾਜ ਨਹੀਂ ਕੀਤਾ, ਸੂਬੇ ਦਿੱਤੇ ਸੀ। ਜਿਵੇਂ ਭਗਵੰਤ ਮਾਨ ਨੂੰ ਸੂਬੇ ਤੇ ਬਿਠਾਇਆ ਤੇ ਅੱਜ ਮਨੂਵਾਦ ਸਾਡੇ ਸਿਰ ਤੇ ਖੜ ਕੇ ਨੱਚਦਾ। ਜਿਵੇਂ ਭਗਵੰਤ ਮਾਨ ਨੱਚਦਾ, ਕਦੇ ਜਾ ਕੇ ਐ ਵੀ ਤੈਨੂੰ ਨੱਚਣਾ ਰੱਖਿਆ, ਕਦੇ ਉੱਥੇ ਰੰਗ ਲਾ ਲਾ ਰੱਖ ਲਾ ਲਾ, ਕਦੇ ਜਾ ਕੇ ਨੱਚ ਪਿਆ। ਮੈਨੂੰ ਉਹਦੀ ਸਮਝ ਨਹੀਂ ਲੱਗੀ। ਮੈਂ ਕਿਹਦੇ ਨਾਲ ਤਾਂ ਸਟੇਜ ਤੇ ਆ ਭੰਡਪੁਣਾ ਕਰਦਾ ਚੰਗਾ ਹੈ। ਕਦੇ ਵੇਖੋ ਬਣਾ ਕੇ ਅਸੀਂ ਤਾਂ ਪੰਜਾਬ ਦੇ ਆ। ਜੇਕਰ ਤੂੰ ਪੰਜਾਬ ਦਾ, ਤੇਰੇ ਬਾਨਵੇਂ ਸੁੱਤੇ ਕਾਹਤੋਂ ਪਏ ਆ? ਮੈਂ ਬਾਨਵੇਂ ਐਮਐਲਏ ਨੂੰ ਕਹੂੰਗਾ, ਉਹ ਗੁਰਦੁਆਰੇ ਨਾ ਜਾਓ ਜੇ, ਨਾ ਜਾਓ ਜੇ, ਪਾਪ ਬਹੁਤ ਸਿਰ ਚੜ ਜਾਣਾ। ਤੁਹਾਡੇ ਭਗਵੰਤ ਮਾਨ ਦੇ ਵਿੱਚ ਵਜ਼ੀਰ ਖਾਨ ਬੋਲਣ ਲੱਗ ਗਿਆ, ਸਿਰ ਚੜ ਕੇ ਨੱਚਣ ਲੱਗ ਗਿਆ। ਪੰਜਾਬ ਵਾਲਿਓ, ਪਾਓ ਦਸ ਦਸ ਰੁਪਏ, ਮੰਗਵਾਓ ਕੋਈ ਬਾਹਰਲੀ ਕੰਟਰੀ ਚੋਂ, ਕੋਈ ਜੰਤਰ ਤੰਤਰ ਵਾਲਾ ਕੋਈ ਕਢਾ ਕੇ ਰੱਖ ਲਗੇ ਇਹਦੇ ਚੋਂ। ਜਿਹੜਾ ਜਨਰਲ ਡਾਇਰ ਵੜਿਆ ਫਿਰਦਾ, ਕੋਈ ਮਿੰਨਤ ਤਰਲਾ ਕਰ ਲਗੇ ਉਹਦਾ। ਅੱਜ ਇਹ ਮੁੱਖ ਮੰਤਰੀ, ਇਹ ਗੱਲ ਯਾਦ ਰੱਖ ਲਓ, ਸਬੂਤ ਦੇ ਰਿਹਾ। ਜਿਹੜੇ ਏਜੰਟ, ਮੈਂ ਸਾਰਿਆਂ ਨੂੰ ਮਾੜਾ ਨਹੀਂ ਆਂਹਦਾ, ਪਰ ਜਿਹੜੇ ਏਜੰਟਾਂ ਨੂੰ ਇਹਨੇ ਅੰਦਰ ਕਰਨਾ ਸੀ, ਉਹ ਭਗਵੰਤ ਮਾਨ ਉਹਨਾਂ ਤੋਂ ਪੈਸੇ ਦਵਾ ਰਿਹਾ ਸੀ। ਤੇ ਅੱਜ ਕੀ ਗੱਲ ਕਰਦਾ?
ਹੈਲੋ, ਕੀ ਗੱਲ ਕੀ ਹੋਈ, ਮੈਨੂੰ ਦੱਸੋ ਦੱਸੋ।
ਉਹ ਕਹਿੰਦੇ ਅਸੀਂ ਤਾਂ ਤੰਗ ਬੜੇ ਆ, ਇੱਕ ਭਾਨਾ ਸਿੱਧੂ ਉੱਠਿਆ ਸਾਡੇ ਤੋਂ ਇੱਥੇ, ਸਾਨੂੰ ਤੰਗ ਬੜਾ ਕਰੀ ਖੜਾ। ਕੋਈ ਗਿਆ ਉਹਨਾਂ ਏਜੰਟਾਂ ਦੇ ਕੋਲ?
ਤੁਹਾਡੀ ਤੇ ਤੁਹਾਡੀ ਆ ਸਾਰਾ ਕੰਮ ਕਰ ਤੇਰਾ ਖਰਚਾ। ਉਹ ਆਂਹਦਾ ਵੀ ਦੂਜਾ ਉਹ ਆਂਹਦਾ ਕੰਮ ਦਾ ਸਾਚਿਆ ਰਾਜਾ ਤੁਹਾਡਾ ਕਾ।
ਪਾਸੇ ਕੋਈ ਉਹ ਆਂਹਦੇ ਭਾਨਾ ਸਿੱਧੂ ਨਾਂ ਦਾ ਬੰਦਾ,
ਇਹਨੇ ਪੰਜ ਸੌ ਦਾ ਪਰਚਾ ਪਾ।
ਉਹ ਆਂਹਦੇ ਪੰਜ ਸੌ ਦਾ ਤਾਂ ਰਹਿਣਗੇ, ਉਹ ਭਰਾਵਾ, ਇਹ ਲੱਖਾਂ ਦੇ ਵਿੱਚ ਵਿਕਣ ਵਾਲੇ ਨਹੀਂ, ਇਹ ਕਰੋੜਾਂ ਦੇ ਵਿੱਚ ਵਿਕਣ ਵਾਲੇ ਨਹੀਂ।
ਦਸ ਹਜ਼ਾਰ ਦਾ ਪਾ।
ਯਾਦ ਰੱਖ ਲਓ, ਪੰਜਾਬ ਦੇ ਯੋਧੇ ਜਾਗ ਪਏ। ਜੇਕਰ ਜਨਰਲ ਅਡਾਇਰ ਦੀਆਂ ਆਤਮਾ ਭਟਕਦੀਆਂ ਫਿਰਦੀਆਂ ਤੇ ਸਾਡੇ ਜਿਹੜੇ ਯੋਧੇ ਸੀ ਦੇਸ਼ ਦੇ, ਉਹਨਾਂ ਦੀਆਂ ਆਤਮਾ ਪ੍ਰਮਾਤਮਾ ਦੇ ਚਰਨਾਂ 'ਚ ਬੈਠੀਆਂ। ਤੇ ਜਦੋਂ ਇਹਦੇ ਵਰਗੇ ਦੇ ਵਿੱਚ ਜਨਰਲ ਅਡਾਇਰ ਆ ਕੇ ਵੜਦਾ, ਉਦੋਂ ਫਿਰ ਸਾਡੇ ਜਿਹੜੇ ਆ ਭਰਾ ਬੈਠੇ ਆ, ਉਦੋਂ ਸੱਚੀਆਂ ਆਤਮਾ ਤੁਹਾਡੇ ਵਿੱਚ ਆਉਂਦੀਆਂ। ਆਪਦੇ ਮੈਂ ਕਹੂੰਗਾ, ਹੁਣ ਭਾਈ ਸਾਹਿਬ ਨੇ ਸਾਡਾ, ਚਲੋ ਸਮਾਂ ਸਾਡਾ ਆ ਗਿਆ, ਪਰ ਬੁਲਾਰੇ ਬਹੁਤ ਬੈਠੇ ਆ, ਬਹੁਤ ਧੰਨਵਾਦ ਆ। ਜੇਕਰ ਕੁਝ ਗਲਤ ਬੋਲਿਆ ਵਾ, ਉਹਦੇ ਵਾਸਤੇ ਮਾਫੀ ਚਾਹੁੰਦੇ। ਗੱਜ ਕੇ ਬੋਲਿਆ ਜੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਹੱਥ ਜੋੜ ਕੇ ਸਾਰਿਆਂ ਤੋਂ ਮਾਫੀ।